Waheguru ji ਕਾ ਖਾਲਸਾ, waheguru ji ਕੀ ਫਤਿਹ। Punjab ਆਰਗੈਨਿਕ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Waheguru ji ਕਾ ਖਾਲਸਾ, waheguru ji ਕੀ ਫਤਿਹ। ਅਤੇ ਆਪਾਂ ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ। ਕੋਈ ਵੀ ਆਪਾਂ ਕੰਮ ਕਰੀਏ, ਜੇ ਉਹ ਸਫਲ ਹੋ ਜਾਈਏ ਉਹਦੇ ਵਿੱਚ ਤਾਂ ਬੜਾ ਜਾਣੀ ਬੜਾ ਉੱਚਾ ਉਹ ਆਪਾਂ ਨੂੰ ਬੜਾ ਮਾਣ ਹੁੰਦਾ ਵਾ। ਜੇ ਆਪਾਂ ਗੱਲ ਜੇ ਕੋਈ ਕਰੀਏ ਤਾਂ ਉਹਦੇ 'ਚ ਕਾਮਯਾਬੀ ਮਿਲੇ, ਬੜੀ ਖੁਸ਼ੀ ਹੁੰਦੀ ਹੈ। ਅਤੇ ਉਹ ਖੁਸ਼ੀ ਅੱਜ ਤੁਹਾਡੇ ਨਾਲ ਮੈਂ ਸਾਂਝੀ ਕਰਨੀ ਹੈ ਕਿ ਆਪਾਂ ਕੋਈ ਵੀ ਮਿਹਨਤ ਕਰੀਏ ਅਤੇ ਜੇ ਉਹ Successful ਹੋ ਜਾਏ ਤਾਂ ਆਪਾਂ ਨੂੰ ਬੜਾ ਆਨੰਦ ਆਉਂਦਾ। ਪਿਛਲੇ ਸਾਲ ਆਪਾਂ ਜੁਲਾਈ ਮਹੀਨੇ ਦੇ ਵਿੱਚ ਇੱਕ ਵੀਡੀਓ ਬਣਾਈ ਸੀਗੀ ਅੰਬ ਦੀ ਗ੍ਰਾਫਟਿੰਗ 'ਤੇ। ਉਹਦੇ 'ਤੇ ਮੈਂ ਇੱਕ ਅੰਬ ਦੇ ਉੱਤੇ ਤਿੰਨ ਕਲਮਾਂ ਲਾਈਆਂ ਸੀ ਵੱਖਰੇ ਵੱਖਰੇ ਅੰਬਾਂ ਦੀਆਂ। ਇੱਕ ਦਸਹਿਰੀ ਲਾਇਆ ਸੀਗਾ ਅਤੇ ਇੱਕ ਲੰਗੜਾ ਲਾਇਆ ਸੀਗਾ ਅਤੇ ਇੱਕ ਅਮਰਪਾਲੀ ਲਾਇਆ ਸੀਗਾ। ਇਹ ਤਿੰਨ ਅੰਬ ਮੈਂ ਇੱਕ ਦੇ ਉੱਤੇ ਲਾਏ ਸੀਗੇ ਅਤੇ ਉਹ ਬੜੀ ਮਹਾਰਾਜ ਦੀ ਕਿਰਪਾ ਨਾਲ Successful ਹੋ ਗਏ ਆ। ਅਤੇ ਉਹ ਸਾਲ ਬਾਅਦ ਤੁਹਾਡਾ ਉਹਦਾ ਮੈਂ ਰਿਕਾਰਡ ਦਿਖਾਉਂਦਾ ਵਾਂ। ਅਤੇ ਆਓ ਦੇਖੀਏ, ਅਤੇ ਕੈਮਰਾਮੈਨ ਨੂੰ ਕਹੂੰਗਾ ਕਿ ਚੰਗੀ ਤਰ੍ਹਾਂ ਦਿਖਾਵੇ ਜਿਹੜੇ ਜੁਆਇੰਟ ਲੱਗੇ ਆ। ਇੱਕ ਸਾਲ ਬਾਅਦ ਬਹੁਤ ਵਧੀਆ ਜੁਆਇੰਟ ਹੋ ਗਏ। ਇੱਕ ਤਾਂ ਆਹ ਜੁਆਇੰਟ ਲੱਗਾ ਜੀ, ਆਹ ਜੁਆਇੰਟ ਜਿਹੜਾ ਲੱਗਾ ਆ, ਇਹ ਇੱਕ ਜਾਣੀ ਆ ਛੋਟਾ ਸੀਗਾ ਇੰਨੀ ਆਹ ਜਾਣੀ ਇੰਨੀ ਮੈਂ ਇਹ ਕੋਈ ਤਿੰਨ ਕੁ ਇੰਚ ਦੀ ਲਈ ਸੀ ਟਾਹਣੀ। ਅਤੇ ਇੱਥੇ ਆਹ ਦੇਖੋ, ਆਹ Successful ਹੋ ਗਿਆ, ਬਹੁਤ ਵਧੀਆ ਹੋ ਗਿਆ ਜਾਣੀ ਇਹ। ਇੱਥੇ ਹੋਰ ਵੀ ਟਾਹਣੀਆਂ ਸੀਗੀਆਂ, ਮੈਂ ਕੱਟ ਦਿੱਤੀਆਂ ਵਾ। ਇੱਕ ਆਹ ਨਵਾਂ ਪੱਤਾ ਆਇਆ ਵਾ, ਇਹ ਵੀ ਦੇਸੀ ਦੇ ਉੱਤੇ ਆਇਆ ਵਾ। ਇਹਦੇ ਉੱਤੇ ਵੀ ਆਪਾਂ ਇਹ ਥੋੜ੍ਹਾ ਠਹਿਰ ਕੇ ਮਹੀਨੇ ਡੇਢ ਮਹੀਨੇ ਤੱਕ ਇਹਦੇ 'ਤੇ ਵੀ ਆਪਾਂ ਇੱਕ ਕਲਮ ਕਰਾਂਗੇ ਤਾਂ ਆਪਣੀਆਂ ਚਾਰ ਹੋ ਜਾਣਗੀਆਂ। ਦੂਸਰਾ ਜੁਆਇੰਟ ਆਇਆ ਜੀ, ਆਹ ਦੇਖੋ ਕਿੰਨਾ ਵਧੀਆ ਜੁਆਇੰਟ ਲੱਗਾ ਜੀ, ਠੀਕ ਹੈ ਨਾ ਜੀ। ਅਤੇ ਤੀਸਰਾ ਜੁਆਇੰਟ ਆਇਆ ਜੀ। ਇਹ ਤਿੰਨੇ ਕਲਮਾਂ ਬਹੁਤ ਵਧੀਆ ਹੋ ਗਈਆਂ ਵਾ। ਅਤੇ ਥੋੜ੍ਹਾ ਜਿਹਾ ਨੁਕਸਾਨ ਇੱਦਾਂ ਸੀਗਾ, ਅਵਾਰਾ ਡੰਗਰ ਬੜੇ ਆ ਜੀ। ਅਵਾਰਾ ਡੰਗਰਾਂ ਨੇ ਇੱਕ ਵਾਰੀ ਇਹ ਖਾ ਲਿਆ ਸੀਗਾ, ਚਲੋ ਫਿਰ ਵੀ ਹੁਣ ਬਹੁਤ ਵਧੀਆ ਹੋ ਗਿਆ। ਆਹ ਦੇਖੋ, ਇੱਥੇ ਵੀ ਵਧੀਆ ਪੱਤੇ ਆ ਗਏ ਆ। ਅਤੇ ਆਹ ਦੇਖੋ, ਇੱਥੇ ਕਿੰਨੇ ਵਧੀਆ ਪੱਤੇ ਆਏ ਆ ਜੀ। ਇਹਦੀਆਂ ਹੋਰ ਵੀ ਕਾਫੀ ਸ਼ਾਖਾਂ, ਜਾਣੀ ਚਾਰ ਪੰਜ ਸ਼ਾਖਾਂ ਇਹਦੀਆਂ ਨਿਕਲ ਆਈਆਂ ਅਤੇ ਚਾਰ ਪੰਜ ਛੇ ਸ਼ਾਖਾਂ ਇਹਦੀਆਂ ਨਿਕਲ ਆਈਆਂ ਜੀ। ਆਪਾਂ ਇਹਨੂੰ ਬਹੁਤ ਵੱਡਾ ਨਹੀਂ ਹੋਣ ਦੇਣਾ ਅਤੇ ਰੱਖਣਾ ਛੋਟਾ ਹੀ ਆ ਥੋੜ੍ਹਾ ਜਿਹਾ। ਜੇ ਆਪਾਂ ਨੂੰ ਚਾਰ ਕੁ ਫੁੱਟ ਪੰਜ ਫੁੱਟ ਹੋਰ ਵੱਧ ਗਿਆ, ਦਸ ਫੁੱਟ ਰੱਖਣਾ ਜੀ ਵੱਧ ਤੋਂ ਵੱਧ, ਆਪਾਂ ਜ਼ਿਆਦਾ ਨਹੀਂ ਰੱਖਣਾ, ਕਿਉਂਕਿ ਬਹੁਤੇ ਵੱਡੇ ਜਿਹੜੇ ਬੂਟੇ ਹੋ ਜਾਂਦੇ ਆ ਇਹ ਟੁੱਟ ਜਾਂਦੇ ਜੀ ਹਵਾ ਹਨੇਰੀਆਂ ਦੇ ਨਾਲ। ਇਸ ਕਰਕੇ ਆਪਾਂ ਇਹ ਰੱਖਣੇ ਛੋਟੇ।
ਤੇ ਹੁਣ ਲਗਭਗ ਇਹ ਚਾਰ ਫੁੱਟ ਦਾ ਹੋ ਗਿਆ ਵਾ ਤੇ ਪੰਜ ਫੁੱਟ ਆਪਾਂ ਆਪਾਂ ਹੋਰ ਵਧਣ ਦੇਣਾ ਇਹਨੂੰ। ਪੰਜ ਫੁੱਟ ਤੋਂ ਆਪਾਂ ਫੇਰ ਇਹਨੂੰ ਕਲੋਜ਼ ਕਰਕੇ ਰੱਖਣਾ ਵਾ ਤੇ ਅਗਲੇ ਸਾਲ ਇਹਨੂੰ ਬੜਾ ਵਧੀਆ ਫਲ ਲੱਗੂਗਾ ਤੇ ਬੜਾ ਆਨੰਦ ਆਊਗਾ ਜੀ ਆਪਣਾ। ਹੁਣ ਜਿਹੜਾ ਇਹ Successful ਹੋਇਆ ਵਾ ਤੇ ਬੜੀ ਖੁਸ਼ੀ ਆ। ਤੇ ਕੀਤੇ ਤਾਂ ਅੱਗੇ ਵੀ ਸੀਗੇ ਮੈਂ, ਪੂਰੇ ਕਾਮਯਾਬ ਨਹੀਂ ਹੋਏ, ਪਰ ਇਹ ਬਹੁਤ ਵਧੀਆ ਹੋਇਆ ਵਾ ਤੇ ਮੈਨੂੰ ਬੜੀ ਖੁਸ਼ੀ ਹੋਈ ਆ। ਤੇ ਕਿਰਪਾ ਕਰਕੇ ਹੁਣ ਇਹ ਵੀਡੀਓ ਦੇਖ ਕੇ ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਹਾਡੇ ਇਹਦੇ ਨਾਲ ਮੈਨੂੰ ਇੰਨਾ ਕੋਈ ਫਾਇਦਾ ਹੋਣ ਵਾਲਾ ਨਹੀਂ ਤੇ ਕਰਨ ਨਾਲ ਤਾਂ ਮੈਨੂੰ ਇਹ ਹੈਗਾ ਵੀ ਮੈਨੂੰ ਥੋੜ੍ਹੀ ਖੁਸ਼ੀ, ਬਹੁਤ ਖੁਸ਼ੀ ਵੀ, ਜਾਣੀ ਖੁਸ਼ੀ ਦੇ ਵਿੱਚ ਫੁੱਲਿਆ ਨਹੀਂ ਸਮਾਉਂਦਾ ਜਦੋਂ ਤੁਸੀਂ ਲਾਈਕ ਕਰਦੇ ਆ ਜਾਂ ਮਤਲਬ ਦੇਖਦੇ ਆ ਵੀਡੀਓ, ਸਬਸਕ੍ਰਾਈਬ ਕਰਦੇ ਆ ਤਾਂ ਬੜਾ ਆਨੰਦ ਆਉਂਦਾ ਜੀ। Waheguru ji ਕਾ ਖਾਲਸਾ, waheguru ji ਕੀ ਫਤਿਹ।